ਸਰ, ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ ਸਰ, ਦਿਨ ਰਾਤ ਇੱਕ ਕਰਨਾ ਪੈਂਦਾ ਪੜ੍ਹਨ ਵਾਸਤੇ ਅਤੇ ਉਸ ਤੋਂ ਬਾਅਦ ਮਾਂ ਪਿਓ ਦਾ ਸਪੋਰਟ ਵੀ ਬਹੁਤ ਮਿਲਿਆ।
ਮੇਰੀ ਮੰਮੀ ਵਾਲੀ ਹੌਂਸਲੇ ਵਾਲੀ ਹੈ, ਜਿਨ੍ਹਾਂ ਨੇ ਸਾਨੂੰ ਮਤਲਬ ਇੰਨਾ ਪੜ੍ਹਾਤਾ। ਮੇਰੀ ਮੰਮੀ ਦੇ ਕਾਰਨ ਅਸੀਂ UGCNET clear ਕਰ ਗਏ। ਮਤਲਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਮੇਰੀ ਮੰਮੀ। ਘਰ ਦੇ ਹਾਲਾਤਾਂ ਨੂੰ ਦੇਖ ਕੇ ਵੀ ਮੇਰੀ ਮੰਮੀ ਮਤਲਬ ਕਿ ਪਿੱਛੇ ਨਹੀਂ ਹਟਦੇ।
ਮੈਂ MA ਦੇ ਵਿੱਚ ਜਦੋਂ ਪੜ੍ਹਦੀ ਹੁੰਦੀ ਸੀ, ਮੈਂ ਨਾਲ ਨਾਲ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਅਤੇ ਮੇਰਾ ਟਾਰਗੇਟ ਇਹੀ ਸੀ ਕਿ ਮੈਂ ਹਾਰ ਨਹੀਂ ਮੰਨਣੀ ਅਤੇ ਹਾਰਨਾ ਮੇਰੇ ਵਾਸਤੇ, ਮੇਰੇ ਕੋਲ ਹਾਰਨ ਦਾ ਟਾਈਮ ਹੀ ਨਹੀਂ ਹੈਗਾ।
ਮੇਰੇ ਮੰਮੀ ਪਾਪਾ ਕਹਿੰਦੇ ਸੀ ਵੀ ਪੜ੍ਹ ਲਓ ਜਿੰਨਾ ਪੜ੍ਹਿਆ ਜਾਂਦਾ ਹੋ ਸਕਦਾ, ਵੀ ਘਰ ਵੀ ਕੰਮ ਕਾਰ ਹੋਰ ਵੀ ਬਾਹਰ ਵੀ ਕੰਮ ਨਹੀਂ ਕਰਨ ਦਿੰਦੇ ਸੀ, ਵੀ ਕਹਿੰਦੇ ਸੀ ਪੜ੍ਹਾਈ ਕਰੋ ਜਿੰਨੀ ਵੀ ਹੋ ਸਕਦੀ ਆ।
ਵਧੀਆ ਲੱਗਦਾ ਜੀ, ਅਸੀਂ ਵੀ ਇਸ ਘਰ ਦੇ ਵਿੱਚ ਪੈਦਾ ਹੋਏ ਅਤੇ ਸਾਡੇ ਮਾਂ ਬਾਪ ਇੰਨੇ ਸਾਡੇ ਨਾਲ ਸਪੋਰਟਿਵ ਨੇ ਕਿ ਕੁੜੀਆਂ ਨੂੰ ਅੱਗੇ ਲੈ ਕੇ ਜਾਣ ਬਾਰੇ ਸੋਚਦੇ ਨੇ।
ਅਗਲਾ ਸੁਪਨਾ ਤਾਂ ਹੈਗਾ ਵੀ JRF clear ਕਰੀਏ ਅਤੇ PhD ਕਰੀਏ, ਨਾਲ ਨਾਲ ਮਾਪਿਆਂ ਦਾ ਨਾਮ ਰੋਸ਼ਨ ਹੋਰ ਵੀ ਕਰੀਏ।
ਬੇਹਿੰਮਤੇ ਨੇ ਉਹ ਲੋਕ ਜੋ ਬੈਠ ਸ਼ਿਕਵਾ ਕਰਨ ਮੁਕੱਦਰਾਂ ਦਾ, ਕਿਉਂਕਿ ਉੱਗਣ ਵਾਲੇ ਤਾਂ ਉੱਗ ਪੈਂਦੇ ਸੀਨਾ ਪਾੜ ਪੱਥਰਾਂ ਦਾ। ਇਹਨਾਂ ਸਤਰਾਂ ਨੂੰ ਸੱਚ ਕੀਤਾ ਹੈ ਕਸਬਾ budhlada ਦੀਆਂ ਤਿੰਨ ਭੈਣਾਂ ਨੇ, ਜੋ ਕਿ ਇੱਕ ਮਜ਼ਦੂਰ ਪਰਿਵਾਰ ਨਾਲ ਲਿੰਕ ਰੱਖਦੀਆਂ ਨੇ ਅਤੇ UGCNET ਤਿੰਨਾਂ ਭੈਣਾਂ ਨੇ ਇੱਕੋ ਵਾਰ 'ਚ ਕਲੀਅਰ ਕੀਤਾ। ਅਸੀਂ ਉਹਨਾਂ ਦੇ ਨਾਲ ਹੈ, ਜਾਣਦੇ ਹਾਂ। ਇਹਨਾਂ ਤਿੰਨਾਂ ਭੈਣਾਂ ਦੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਪਰਿਵਾਰ ਇੱਕ ਗਰੀਬ ਪਰਿਵਾਰ ਹੈ, ਜੋ ਕਿ ਪਿਤਾ ਉਹਨਾਂ ਦੇ ਗ੍ਰੰਥੀ ਦਾ ਕੰਮ ਕਰਦੇ ਆ, ਮਾਤਾ ਦਿਹਾੜੀ ਕਰਦੀ ਹੈ ਔਰ ਇਸ ਪਰਿਵਾਰ ਨੇ ਇੱਕ ਸੁਪਨਾ ਦੇਖਿਆ ਆਪਣੀਆਂ ਧੀਆਂ ਨੂੰ ਪੜ੍ਹਾਉਣ ਦਾ, ਲਿਖਾਉਣ ਦਾ ਅਤੇ ਇਹਨਾਂ ਧੀਆਂ ਨੇ ਵੀ ਆਪਣੇ ਮਾਂ-ਬਾਪ ਦੀ ਕਰੜੀ ਮਿਹਨਤ ਤੇ ਪਹਿਰਾ ਦਿੰਦੇ ਹੋਏ ਆਪਣੀ ਕਰੜੀ ਮਿਹਨਤ ਕੀਤੀ ਅਤੇ ਤਿੰਨੋਂ ਨੇ UGC ਜਿਹੜਾ ਟੈਟ ਕਲੀਅਰ ਕੀਤਾ ਹੈ, ਸਾਡੇ ਨਾਲ ਨੇ। ਤਾਂ ਪਹਿਲੀ ਗੱਲ PTC ਤੇ ਸਵਾਗਤ ਹੈ ਤੁਹਾਡਾ, ਮੁਬਾਰਕਾਂ ਤੁਹਾਨੂੰ, ਤੁਸੀਂ UGCNET clear ਕੀਤਾ ਹੈ।
ਬਹੁਤ ਬਹੁਤ ਧੰਨਵਾਦ।
ਕਿੰਨੀ ਕੁ ਮਿਹਨਤ ਲੱਗੀ, ਕੀ ਕਹਿਣਾ ਚਾਹੋਗੇ?
ਸਰ, ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ ਸਰ, ਦਿਨ ਰਾਤ ਇੱਕ ਕਰਨਾ ਪੈਂਦਾ ਪੜ੍ਹਨ ਵਾਸਤੇ ਅਤੇ ਉਸ ਤੋਂ ਬਾਅਦ ਮਾਂ ਪਿਓ ਦਾ ਸਪੋਰਟ ਵੀ ਬਹੁਤ ਮਿਲਿਆ ਵੀ ਪੜ੍ਹਾਈ ਕਰਕੇ। ਵੀ ਮੰਮੀ ਪਾਪਾ ਕਹਿੰਦੇ ਸੀ ਵੀ ਪੜ੍ਹ ਲਓ ਜਿੰਨਾ ਪੜ੍ਹਿਆ ਜਾਂਦਾ ਹੋ ਸਕਦਾ, ਵੀ ਘਰ ਵੀ ਕੰਮ ਕਾਰ ਹੋਰ ਵੀ ਬਾਹਰ ਵੀ ਕੰਮ ਨਹੀਂ ਕਰਨ ਦਿੰਦੇ ਸੀ, ਵੀ ਕਹਿੰਦੇ ਸੀ ਪੜ੍ਹਾਈ ਕਰੋ ਜਿੰਨੀ ਵੀ ਹੋ ਸਕਦੀ ਆ। ਮਿਹਨਤ ਤਾਂ ਬਹੁਤ ਸਾਰੀ ਕਰਨੀ ਪੈਂਦੀ ਹੈ ਜੀ ਆਪਣੇ।
ਅਗਰ ਤੁਹਾਡੀ ਪੜ੍ਹਾਈ ਦੀ ਗੱਲ ਕੀਤੀ ਜਾਵੇ, ਤੁਸੀਂ ਕੀ ਕੀਤਾ ਸੀਗਾ ਤੇ ਜਦੋਂ UGC clear ਕੀਤਾ ਉਸ ਤੋਂ ਪਹਿਲਾਂ ਕੀ ਕੁਝ ਕੀਤਾ?
ਸਰ, ਉਸ ਤੋਂ ਪਹਿਲਾਂ ਮੈਂ BCA ਕੀਤੀ, ਉਸ ਤੋਂ ਬਾਅਦ ਮੈਂ MCA Guru Nanak college 'ਚ ਕੀਤੀ ਅਤੇ ਉਸ ਤੋਂ ਬਾਅਦ ਮੈਂ 2 ਸਾਲ ਟੀਚ ਕੀਤਾ ਜੀ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲ ਦੇ ਵਿੱਚ, ਅਤੇ ਉਸ ਤੋਂ ਬਾਅਦ ਮੈਂ ਪੇਪਰ ਦੀ ਤਿਆਰੀ ਕੀਤੀ ਨਾਲ ਨਾਲ ਅਤੇ ਹੁਣ ਮੇਰਾ ਅਟੈਂਪਟ ਕਲੀਅਰ ਹੋ ਗਿਆ।
ਤਿੰਨਾਂ ਭੈਣਾਂ ਨੇ UGC clear ਕੀਤਾ ਹੈ, ਹੁਣ ਅਗਲਾ ਕੀ ਸੁਪਨਾ ਹੈ, ਕੀ ਕਹਿਣਾ ਚਾਹੋਗੇ?
ਸਰ, ਹੁਣ ਅਗਲਾ ਸੁਪਨਾ ਤਾਂ ਹੈਗਾ ਵੀ JRF clear ਕਰੀਏ ਅਤੇ PhD ਕਰੀਏ, ਨਾਲ ਨਾਲ ਮਾਪਿਆਂ ਦਾ ਨਾਮ ਰੋਸ਼ਨ ਹੋਰ ਵੀ ਕਰੀਏ।
ਜਿਵੇਂ ਤੁਸੀਂ ਗੱਲ ਕੀਤੀ ਵੀ ਤੁਸੀਂ ਕੰਪਿਊਟਰ ਦੀ MCA ਕੀਤੀ ਹੈ, ਤਾਂ ਦੂਸਰੀਆਂ ਭੈਣਾਂ ਨੇ ਅਲੱਗ-ਅਲੱਗ ਸਬਜੈਕਟ ਕੀਤੇ ਹੈ, ਤਾਂ ਸਾਰਿਆਂ ਲਈ ਬੜਾ ਔਖਾ ਹੋਣਾ।
ਹਾਂਜੀ ਸਰ। ਹਾਂਜੀ। ਹਾਂਜੀ, ਔਖਾ ਤਾਂ ਹੈਗਾ ਸੀ।
ਹੁਣ ਕੀ ਅਗਲਾ ਟਾਰਗੇਟ ਕੀ ਹੈ?
ਅਗਲਾ ਟਾਰਗੇਟ ਸਰ ਹੈਗਾ ਵੀ JRF clear ਕਰੀਏ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਇਸ ਟੈਸਟ ਨੂੰ ਕਲੀਅਰ ਕੀਤਾ ਤਿੰਨੋਂ ਭੈਣਾਂ ਨੇ, ਘਰ 'ਚ ਗਰੀਬੀ ਵੀ ਹੈ ਤੇ ਪੜ੍ਹਾਈ ਵੀ ਕੀਤੀ ਹੈ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਸਰ ਮੇਰੀ ਮੰਮੀ ਵਾਲੀ ਹੌਂਸਲੇ ਵਾਲੀ ਹੈ, ਜਿਨ੍ਹਾਂ ਨੇ ਸਾਨੂੰ ਮਤਲਬ ਇੰਨਾ ਪੜ੍ਹਾਤਾ। ਤਾਂ ਮੇਰੀ ਮੰਮੀ ਦੇ ਕਾਰਨ ਅਸੀਂ UGCNET clear ਕਰ ਗਏ। ਮਤਲਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਮੇਰੀ ਮੰਮੀ। ਘਰਦੇ ਹਾਲਾਤਾਂ ਨੂੰ ਦੇਖ ਕੇ ਵੀ ਮੇਰੀ ਮੰਮੀ ਮਤਲਬ ਕਿ ਪਿੱਛੇ ਨਹੀਂ ਹਟਦੇ, ਜਿੱਥੇ ਜੀਅ ਕਰਦਾ ਕਹਿ ਦਿੰਦੇ ਨੇ ਹਾਂ ਤੁਸੀਂ ਜਿਹੜੀ ਬੁੱਕ ਲੈਣੀ ਹੈ ਤੁਸੀਂ ਲੈ ਲਓ, ਜੋ ਵੀ ਖਰਚਾ ਆਉਂਦਾ ਕਹਿੰਦੇ ਅਸੀਂ ਆਪੇ ਚੱਕਾਂਗੇ, ਕਿੱਥੋਂ ਮਰਜ਼ੀ ਚੱਕੀਏ। ਤਾਂ
mansa ਜ਼ਿਲ੍ਹੇ ਨੂੰ ਕੁੜੀ ਮਾਰ ਦਾ ਦਰਜਾ ਦਿੱਤਾ ਗਿਆ ਸੀ ਤੇ ਤੁਸੀਂ ਤੁਹਾਡੇ ਮਾਂ-ਬਾਪ ਨੇ ਤਿੰਨਾਂ ਨੂੰ ਕੁੜੀਆਂ ਨੂੰ ਪੜ੍ਹਾਇਆ ਲਿਖਾਇਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਦਾ ਜੀ, ਅਸੀਂ ਵੀ ਇਸ ਘਰ ਦੇ ਵਿੱਚ ਪੈਦਾ ਹੋਏ ਅਤੇ ਸਾਡੇ ਮਾਂ ਬਾਪ ਇੰਨੇ ਸਾਡੇ ਨਾਲ ਸਪੋਰਟਿਵ ਨੇ ਕਿ ਕੁੜੀਆਂ ਨੂੰ ਅੱਗੇ ਲੈ ਕੇ ਜਾਣ ਬਾਰੇ ਸੋਚਦੇ ਨੇ, ਤਾਂ ਬਹੁਤ ਵਧੀਆ ਲੱਗਦਾ ਸਰ।
ਜਦੋਂ ਇੰਨੀ ਪੜ੍ਹਾਈ ਕੀਤੀ ਹੈ, ਬਹੁਤ ਫੀਸਾਂ ਨੇ, ਕਿਤਾਬਾਂ ਲਿਆਉਣੀਆਂ ਤੇ ਅਗਰ ਜੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੋਂ ਜਿਹੜਾ ਟਿਊਸ਼ਨ ਵੀ ਲੈਣੀ ਪੈਂਦੀ ਹੈ, ਤੁਸੀਂ ਕੀ ਕੁਛ ਕੀਤਾ?
ਸਰ ਅਸੀਂ ਘਰੇ ਬੈਠ ਕੇ ਪੜ੍ਹੇ, ਮਤਲਬ YouTube 'ਤੇ ਸਭ ਕੁਛ ਅਵੇਲੇਬਲ ਆ, ਅਸੀਂ ਉੱਥੋਂ ਹੀ ਦਿਨ ਰਾਤ ਮਤਲਬ ਕਿ 10-10 ਘੰਟੇ ਦੀਆਂ ਮੈਰਾਥਨਾਂ ਵੀ ਲਾਈਆਂ ਨੇ ਅਤੇ ਘਰੇ ਬਹਿ ਕੇ ਅਸੀਂ ਪੂਰੀ ਤਿਆਰੀ ਕੀਤੀ ਹੈ ਸਰ।
ਇਸ ਜਿੱਤ ਲਈ ਜਾਂ ਜੇ ਇਸ ਜਿੰਨਾ ਕੁ ਮੁਕਾਮ ਆਪਾਂ ਹਾਸਲ ਕਰ ਚੁੱਕੇ ਹਾਂ, ਕਿਹਨੂੰ ਸਿਹਰਾ ਦੇਣਾ ਚਾਹੋਗੇ?
ਮੇਰੀ ਮੰਮੀ ਡੈਡੀ ਨੂੰ।
ਤੇ ਪੜ੍ਹਾਈ ਲਈ ਹੋਰ ਕੋਈ ਸਕੂਲ, ਕੋਈ ਟੀਚਰ, ਕੋਈ ਜਿਹੜਾ ਤੁਹਾਨੂੰ ਹਰ ਵਾਰ ਹਰ ਮੁਸ਼ਕਲ ਟਾਈਮ 'ਚ ਖੜਦਾ ਹੋਵੇ, ਕੋਈ ਹੈ ਕੋਈ ਇਸ ਤਰ੍ਹਾਂ ਦਾ ਕਿ ਮਾਂ ਬਾਪ ਹੀ ਨੇ ਸਭ ਕੁਝ ਕੀਤਾ?
ਨਹੀਂ sir, teacher Rajinder madam, Punjabi ਵਾਲੇ ਮੈਡਮ ਸਰ, Jatinder madam sir, ਉਹ ਬਹੁਤ ਸਪੋਰਟ ਕਰਦੇ ਨੇ।
Jatinder ma'am.
ਮਤਲਬ ਕੁਛ ਗਾਈਡ ਲੈਣਾ ਹੁੰਦਾ ਤਾਂ ਜਤਿੰਦਰ ਮੈਡਮ ਕੋਲ ਜਾਂਦੇ, ਪੰਜਾਬੀ ਦੇ ਨੇ ਸਰ।
MA history ਕੀਤੀ ਤੁਸੀਂ ਪਹਿਲਾਂ ਤੇ ਕਿੰਨਵਾਂ ਅਟੈਂਪਟ ਸੀਗਾ ਇਹ?
ਸਰ ਮੈਨੇ BA Guru Nanak college ਦੇ ਵਿੱਚ ਕੀਤੀ, MA history ਵੀ ਗੁਰੂ ਨਾਨਕ ਕਾਲਜ ਦੇ ਵਿੱਚ ਕੀਤੀ ਅਤੇ ਮੈਨੇ ਸਰ ਪਹਿਲਾਂ ਅਟੈਂਪਟ ਦਿੱਤਾ ਉਹ ਲੀਕ ਹੋ ਗਿਆ ਅਤੇ ਸੈਕਿੰਡ ਦਿੱਤਾ ਉਹਦੇ 'ਚ PhD clear ਹੋਈ ਅਤੇ ਥਰਡ ਦਿੱਤਾ ਸਰ ਮੇਰਾ ਨੈਟ ਕਲੀਅਰ ਹੋ ਗਿਆ।
ਹੁਣ ਨੈਟ ਕਲੀਅਰ ਹੋ ਗਿਆ, ਹੁਣ ਕੀ ਟਾਰਗੇਟ ਹੈ ਤੁਹਾਡਾ?
ਹਾਂ, ਹੁਣ ਸਰ ਟਾਰਗੇਟ ਆ ਵੀ JRF ਕਰੀਏ, PhD ਕਰਨੀ ਹੈ ਸਰ।
JRF।
ਹਾਂਜੀ ਸਰ, ਵੀ JRF ਸਾਡਾ ਕਲੀਅਰ ਹੋ ਜੇ, ਜੇ ਹੁਣੀ ਹੋ ਜਾਂਦਾ ਤਾਂ ਵਧੀਆ ਗੱਲ ਸੀ, ਥੋੜ੍ਹੇ ਜਿਹੇ ਨੰਬਰ ਘੱਟ ਰਹਿ ਗਏ, ਚਲੋ ਦੁਬਾਰਾ ਮਿਹਨਤ ਕਰ ਲਾਂਗੇ ਅਤੇ JRF ਤਾਂ ਕਰਨੀ ਹੈ ਸਰ।
ਕੀ ਨਾਮ ਹੈ ਤੁਹਾਡਾ? ਹਰਪ੍ਰੀਤ, ਤੁਸੀਂ MA Punjabi ਕੀਤੀ ਆ ਔਰ ਵੱਡੀਆਂ ਭੈਣਾਂ ਦੇ ਨਾਲ ਬਰਾਬਰ ਇਹ ਮੁਕਾਮ ਹਾਸਲ ਕੀਤਾ, ਟੈਟ ਕਲੀਅਰ ਕੀਤਾ UGC ਦਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਬਹੁਤ ਵਧੀਆ।
ਕਿੰਨੀ ਕੁ ਮਿਹਨਤ ਲੱਗੀ ਹੈ, ਕੀ ਹੋਇਆ?
ਮੈਂ MA ਦੇ ਵਿੱਚ ਜਦੋਂ ਪੜ੍ਹਦੀ ਹੁੰਦੀ ਸੀ, ਮੈਂ ਨਾਲ ਨਾਲ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਅਤੇ ਮੇਰਾ ਟਾਰਗੇਟ ਇਹੀ ਸੀ ਕਿ ਮੈਂ ਹਾਰ ਨਹੀਂ ਮੰਨਣੀ ਅਤੇ ਹਾਰਨਾ ਮੇਰੇ ਵਾਸਤੇ, ਮੇਰੇ ਕੋਲ ਹਾਰਨ ਦਾ ਟਾਈਮ ਹੀ ਨਹੀਂ ਹੈਗਾ ਅਤੇ ਇਸ ਲਈ ਮੈਂ ਸ਼ਾਇਦ ਉਸ ਲਾਈਨ ਨੂੰ ਹੀ ਪਿਕਅਪ ਕਰਦੀ ਸੀ ਵੀ ਹਾਰਨ ਦਾ ਮੇਰੇ ਕੋਲ ਟਾਈਮ ਹੀ ਹੈਗਾ ਅਤੇ ਇਸ ਲਈ ਮੈਂ ਨੈਟ ਛੇਤੀ ਕੁਆਲੀਫਾਈ ਕਰ ਗਈ।
ਆਪਾਂ ਦੇਖਿਆ ਜਾਵੇ ਲੋਕ ਉਹ ਜੇ ਆਮ ਲੋਕਾਂ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਹੁੰਦੀਆਂ, ਤੁਸੀਂ ਤਾਂ ਜੇ ਦੇਖਿਆ ਜਾਵੇ ਬਹੁਤ ਕਸ਼ਟ ਦੇਖਿਆ, ਮਾਤਾ ਪਿਤਾ ਵੀ ਕਰੜੀ ਮਿਹਨਤ ਕਰਦੇ ਆ ਤੇ ਪੈਸਾ ਵੀ ਲੱਗਦਾ, ਉਹ ਸਾਰਾ ਕੁਝ ਕਦੀ ਨਹੀਂ ਲੱਗਿਆ ਵੀ ਟਾਰਗੇਟ ਇੱਕ ਹੀ ਸੀਗਾ ਵੀ ਕਦੀ ਮਾਯੂਸੀ ਨਹੀਂ ਆਈ?
ਆਈ ਸੀ, ਮੈਂ ਸੀ ਇਹਨਾਂ ਨੂੰ ਦੇਖਦੇ ਜਦੋਂ ਅਸੀਂ ਵੀ ਸਾਡੇ ਲਈ ਸਾਡੇ ਮਾਂ-ਬਾਪ ਸਾਡੇ ਤੋਂ ਦੂਰ ਰਹਿ ਕੇ ਇੰਨੀ ਮਿਹਨਤ ਕਰ ਰਹੇ ਨੇ ਅਤੇ ਧੁੱਪੇ ਨੇਗੇ, ਮੇਰੇ ਪਾਪਾ ਬਾਹਰ ਨੇਗੇ ਅਤੇ ਸਾਡੇ ਲਈ ਸਾਡੇ ਕਰਕੇ ਵੀ ਸਾਡੇ ਤੋਂ ਦੂਰ ਨੇ, ਸਾਡੇ ਨਾਲ ਕੋਈ ਇੰਨਾ ਵਾਹ ਵਾਸਤਾ ਨਹੀਂ ਰੱਖਦੇ ਵੀ ਦੂਰ ਨੇ, ਵੀ ਘਰੇ ਨਹੀਂ ਰਹਿੰਦੇ, ਰੈਸਟ ਨਹੀਂ ਕਰਦੇ। ਉਹਨੂੰ ਦੇਖਦੇ ਦੇਖਦੇ ਥੋੜ੍ਹਾ ਜਦੋਂ ਨੈੱਟ ਦਾ ਪੇਪਰ ਲਵੇ ਆਉਂਦਾ ਤਾਂ ਮੈਨੂੰ ਥੋੜ੍ਹਾ ਜਿਹਾ ਹੈਜ਼ੀਟੇਸ਼ਨ ਹੋਣ ਲੱਗ ਜਾਂਦੀ, ਡਰ ਲੱਗਦਾ ਵੀ ਕਦੇ ਮੈਂ ਫੇਲ ਨਾ ਹੋ ਜਾਂ। ਤਾਂ ਥੋੜ੍ਹਾ ਮੈਨੂੰ ਪਰ ਹਿੰਮਤ ਵੀ ਸੀ ਮੇਰੀ ਮੰਮੀ ਮੇਰੇ ਪਾਪਾ ਦੀ, ਥੋੜ੍ਹਾ ਠੀਕ ਰਿਹਾ।
ਹੁਣ ਤਿੰਨਾਂ ਭੈਣਾਂ ਨੇ UGC clear ਕਰ ਲਿਆ, ਟਾਰਗੇਟ ਇਹਨਾਂ ਦੋਨਾਂ ਦਾ JRF clear ਕਰਨ ਦਾ ਵੀ PhD ਕਰਨੀ ਆ, ਤੁਹਾਡਾ ਟਾਰਗੇਟ ਕੀ ਹੈ?
ਮੇਰਾ ਵੀ ਇਹੀ ਹੈ, JRF ਕਰਨਾ, PhD clear, PhD ਕਰਨੀ ਆ, ਪਲੱਸ ਮੈਂ ਡਾਕਟਰ ਬਣਨਾ, ਪੰਜਾਬੀ ਲੈਂਗੁਏਜ ਨੂੰ ਵੀ ਅੱਗੇ ਲੈ ਕੇ ਜਾਣਾ।
ਬਿਲਕੁਲ। ਜੇ ਗੱਲ ਕੀਤੀ ਜਾਵੇ ਤਾਂ ਪਤਾ ਲੱਗਿਆ ਤੁਹਾਡਾ ਬ੍ਰਦਰ ਹੈ, ਉਹ ਵੀ ਕਹਿੰਦੇ ਕਾਫੀ ਬਿਮਾਰ ਰਿਹਾ, ਤੁਹਾਨੂੰ ਵੀ ਪਰੇਸ਼ਾਨੀ ਸਾਹਮਣਾ ਕਰਨਾ ਪਿਆ, ਫਿਰ ਕੀ ਸਟੱਡੀ 'ਚ ਵੀ ਕੋਈ ਦਿੱਕਤਾਂ ਆਈਆਂ ਇਸ ਤਰ੍ਹਾਂ ਦੀਆਂ?
ਸਟੱਡੀ 'ਚ ਕੋਈ ਦਿੱਕਤ ਨਹੀਂ ਆਈ ਇੱਦਾਂ ਦੀ, ਪਰ ਹਾਂ ਇੱਕ ਦਿੱਕਤ ਜ਼ਰੂਰ ਆਈ, ਸਾਨੂੰ ਕਿਤਾਬਾਂ ਜਿਹੜੀ ਪੂਰੇ budhlada ਦੇ ਵਿੱਚ ਨਹੀਂ ਮਿਲੀਆਂ, ਉਹ ਸਾਨੂੰ ਬਾਹਰੋਂ ਅਰੇਂਜ ਕਰਨੀਆਂ ਪਈਆਂ। ਮੇਰੇ ਮਾਮਾ ਜੀ ਨੇ ਦੇ ਬੇਟੇ ਨੇ, ਉਹਨਾਂ ਨੇ ਸਾਨੂੰ ਕਿਤਾਬਾਂ ਪ੍ਰੋਵਾਈਡ ਕਰਵਾਈਆਂ। ਅਤੇ ਸੈਕਿੰਡ ਇੱਕ ਟੀਚਰ ਆਈ, ETT teacher, ਉਹਨਾਂ ਨੇ ਗੁਲਜ਼ਾਰ ਡੋਗਰਾ, ਅਤੇ ਉਹਨਾਂ ਨੇ ਵੀ ਸਾਨੂੰ ਕਾਫੀ ਸਪੋਰਟ ਕੀਤਾ ਅਤੇ ਉਹਨਾਂ ਨੇ ਵੀ ਸਾਨੂੰ ਕਿਤਾਬਾਂ ਪ੍ਰੋਵਾਈਡ ਕਰਵਾਈਆਂ। ਅਤੇ ਔਨਲਾਈਨ ਅਸੀਂ ਉਹਨਾਂ ਨੂੰ ਕਹਿ ਦਿੰਦੇ ਕਿ ਕਿਤਾਬਾਂ ਚਾਹੀਦੀਆਂ ਨੇ ਤਾਂ ਉਹ ਸਾਨੂੰ ਕਿਤਾਬਾਂ ਪ੍ਰੋਵਾਈਡ ਕਰਵਾ ਦਿੰਦੇ ਅਤੇ ਮੈਂ ਉਹਨਾਂ ਨੂੰ ਕਹਿ ਦਿੰਦੀ ਜਦੋਂ ਮੈਂ ਲੱਗ ਗਈ ਨਾ, ਮੈਂ ਤੁਹਾਨੂੰ ਪੈਸੇ ਸਾਰੇ ਵਾਪਸ ਕਰ ਦੂੰਗੀ। ਅਤੇ ਬਲਕਿ ਮੈਂਨੇ ਥੋੜ੍ਹੇ ਥੋੜ੍ਹੇ ਪੈਸੇ ਆਪਦੇ ਅਕਾਊਂਟ 'ਚ ਕਢਵਾ ਕੇ ਜਿਹੜੀ ਸਕਾਲਰਸ਼ਿਪ ਆਉਂਦੀ ਸੀ ਮੈਂ ਉਹਨਾਂ ਨੂੰ ਦੇ ਵੀ ਦਿੱਤੀ ਅਤੇ ਕੁਛ ਪੈਸੇ ਉਹਨਾਂ ਦੇ ਰਹਿੰਦੇ ਵੀ ਨੇ।
ਜੇ ਆਪਾਂ ਗੱਲ ਕਰੀਏ ਤੁਹਾਡੇ ਮੰਮੀ ਪਾਪਾ, ਉਹ ਕਿੰਨੇ ਪੜ੍ਹੇ ਨੇ?
ਮੇਰੇ ਪਾਪਾ ਤਾਂ 8ਵੀਂ ਪਾਸ ਨੇ ਅਤੇ ਮੇਰੀ ਮੰਮੀ ਪੜ੍ਹੇ ਨਹੀਂ ਹੈਗੇ।
ਹਾਂਜੀ, ਕੀ ਕਹੋਗੇ ਜੀ, ਤੁਹਾਡੀਆਂ ਧੀਆਂ ਨੇ ਤੁਹਾਨੂੰ ਆਪਣੀ ਮਾਂ ਨੂੰ ਕਿਹਾ ਵੀ ਮਾਂ ਦੇ ਕਾਰਨ ਹੀ ਅਸੀਂ ਇਸ ਮੁਕਾਮ ਤੇ ਆਏ ਹਾਂ, ਕਿਵੇਂ ਦੇਖਦੇ ਹੋ, ਤੁਹਾਨੂੰ ਕਿਵੇਂ ਲੱਗਿਆ? ਤੁਸੀਂ ਆਪ ਤਾਂ ਖੁਦ ਪੜ੍ਹੇ ਨਹੀਂ ਪਰ ਧੀਆਂ ਲਈ ਇੰਨਾ ਕੁਝ ਕੀਤਾ,
ਅੱਜ ਤਾਂ ਜੀ ਬਹੁਤ ਬਹੁਤ ਵਧੀਆ ਲੱਗਦਾ ਸਾਨੂੰ ਤਾਂ ਵੀ ਸਾਡੀ ਧੀਆਂ ਆਪਦੇ ਪੈਰਾਂ 'ਤੇ ਖੜੀਆਂ ਹੋ ਗਈਆਂ। ਤੇ ਅਸੀਂ ਤਾਂ ਇਹੀ ਸੋਚਿਆ ਸੀ ਵੀ ਧੀਆਂ ਨੂੰ ਕਹਿੰਦੇ ਨੇ ਵੀ ਅੱਗੇ ਨਾ ਵਧਾਓ, ਅਸੀਂ ਨੇ ਆਖਿਆ ਵੀ ਅਸੀਂ ਅੱਗੇ ਵਧਾਵਾਂਗੇ ਇਹਨਾਂ ਨੂੰ, ਤੇ ਅੱਗੇ ਵਧਾਉਣ ਬਾਰੇ ਅਸੀਂ ਨੇ ਇੰਨਾ ਸੋਚਿਆ ਇਹਨਾਂ ਬਾਰੇ।
ਕਿਵੇਂ ਸੋਚਿਆ ਤੁਸੀਂ ਵੀ ਮੈਂ ਪੜ੍ਹਾਉਣ, ਫਿਰ ਕੰਮਕਾਰ ਤੇ ਕੌਣ?
ਕੰਮ ਕਾਰ ਤਾਂ ਜੀ ਫਿਰ ਹੁਣ ਆਪਾਂ ਨੇ ਕਰਨੀ ਨੇ, ਫਿਰ ਧੀਆਂ ਪੁੱਤਾਂ ਦੇ ਵਾਸਤੇ ਕੰਮ ਕਾਰ ਕਰਦੇ ਹਾਂ ਆਪਾਂ, ਤੇ ਹੋਰ ਆਪਾਂ ਨੇ ਕਿੱਥੇ ਲਗਾਉਣੇ ਨੇ।
ਲੋਕ ਤਾਂ ਕੁੱਖਾਂ 'ਚ ਧੀਆਂ ਨੂੰ ਮਾਰ ਦਿੰਦੇ ਨੇ, ਤੁਸੀਂ ਆਪਣੀਆਂ ਧੀਆਂ ਤੇ ਸਾਰਾ ਕੁਝ ਵਾਰਤਾ, ਕਿਵੇਂ?
ਕਿਵੇਂ ਬਾਹਰ ਆਈ ਜੀ ਇਹਨਾਂ ਦੀ ਬਸ ਸਿਹਤ ਦੀ ਖਾਤਰ ਹੋਰ ਇੰਨਾ ਕੁਛ।
ਤੁਹਾਨੂੰ ਲੱਗਦਾ ਸੀ ਵੀ ਇਹੀ ਕੁਝ ਕਰਨਗੀਆਂ ਕੁੜੀਆਂ?
ਹਾਂ, ਮੈਂ ਇਹੀ ਆਖਿਆ ਤੀ ਜੀ ਬਸ ਸਾਨੂੰ ਬਸ ਵੀ ਤੁਸੀਂ ਪੜ੍ਹ ਕੇ ਸਾਨੂੰ ਉੱਚਾ ਦਿਖਾ ਦਿਓ ਮਾੜਾ ਜਿਹਾ।
ਜਿਹੜੇ ਲੋਕ ਤੁਹਾਨੂੰ ਸੁਣਦੇ ਆ, ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕੁੱਖਾਂ 'ਚ ਧੀਆਂ ਨੂੰ ਮਾਰਨ ਜਾਂ ਪੜ੍ਹਾਉਣ ਦੇ ਪਿੱਛੇ?
ਉਹਨਾਂ ਨੂੰ ਤਾਂ ਹੀ ਕਹਿੰਦੇ ਜੀ ਧੀਆਂ ਨੂੰ ਬਚਾਓ ਤੇ ਪੜ੍ਹਾਓ ਉਹਨਾਂ ਨੂੰ, ਉੱਚਾ ਕਰੋ ਉਹਨਾਂ ਨੂੰ, ਬਸ ਆਹ ਸਾਡੀ ਫਰਮਾਇਸ਼ ਹੈ। ਤੇ ਤੋਂ ਬਾਅਦ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ ਹੋਰ। ਬਹੁਤ ਖੁਸ਼ੀ ਹੈ ਜੀ ਸਾਨੂੰ।
ਇਹ ਸੀ ਤਿੰਨੋਂ ਭੈਣਾਂ ਜਿਨ੍ਹਾਂ ਨੇ ਜਿਹੜਾ ਆਪਣੀ ਇਸ UGC clear ਕਰਨ ਲਈ ਆਪਣੇ ਮਾਂ ਨੂੰ ਸਿਹਰਾ ਦਿੱਤਾ ਹੈ ਅਤੇ ਮਾਂ-ਬਾਪ ਨੇ ਵੀ ਕਿਹਾ ਕਿ ਉਹਨਾਂ ਨੇ ਇੱਕ ਸੁਪਨਾ ਦੇਖਿਆ ਸੀ ਕਿ ਇਹਨਾਂ ਧੀਆਂ ਨੂੰ ਪੜ੍ਹਾਇਆ ਜਾਵੇ ਅਤੇ ਹੁਣ ਇਹਨਾਂ ਦਾ JRF clear ਕਰਕੇ PhD ਕਰਨ ਦਾ ਟੀਚਾ ਰੱਖਿਆ ਗਿਆ ਹੈ। ਨਵਦੀਪ ਆਹਲੂਵਾਲੀਆ, PTC news, Mansa.